ਸਤਿ ਸ੍ਰੀ ਅਕਾਲ, ਰਾਮ ਰਾਮ ਹੈ ਜੀ ਸਾਰਿਆਂ ਨੂੰ। ਮੈਂ ਆਪਣੇ ਵੱਲੋਂ ਇੱਕ ਸਾਰੇ ਜਿਹੜੇ ਜ਼ੀਰਕਪੁਰ ਵਾਸੀ ਹੈ ਤੇ ਜਿਹੜੇ ਵੀ ਮੇਰੇ ਇਸ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਇੱਕ ਛੋਟੀ ਜਿਹੀ ਅਪੀਲ ਕਰਨਾ ਚਾਹੁੰਦਾ ਕਿ ਇਸ ਕਰੋਨਾ ਦੇ ਦੌਰ 'ਚ ਇੱਕ ਮੈਂ ਛੋਟੀ ਜਿਹੀ ਕੋਸ਼ਿਸ਼ ਕਰਨਾ ਚਾਹੁੰਦਾ ਕਿ ਲੋਕਾਂ ਨੂੰ ਉਹਨਾਂ ਦੇ ਡਿਪਰੈਸ਼ਨ 'ਚੋਂ ਬਾਹਰ ਕੱਢੀਏ, ਜੋ ਇਸ ਟਾਈਮ ਕਰੋਨਾ ਦੀ ਜੰਗ ਲੜ ਰਹੇ ਆ। ਕਿਉਂਕਿ ਰੋਜ਼ ਸੋਸ਼ਲ ਮੀਡੀਆ 'ਤੇ ਖਬਰਾਂ ਆ ਰਹੀਆਂ ਕਿ ਸ਼ਮਸ਼ਾਨ ਘਾਟਾਂ 'ਚ ਜਿਹੜੀਆਂ ਲਾਸ਼ਾਂ ਸਾੜਨ ਨੂੰ ਜਗ੍ਹਾ ਨਹੀਂ ਹੈ, ਆਕਸੀਜਨ ਨਹੀਂ ਹੈ, ਬੜੀ ਤਰ੍ਹਾਂ ਦੀਆਂ ਨੈਗੇਟਿਵ ਗੱਲਾਂ ਆ ਰਹੀਆਂ। ਤੇ ਇਹਨਾਂ ਨੈਗੇਟਿਵ ਗੱਲਾਂ ਦੇ ਵਿੱਚ ਮੈਂ ਥੋੜ੍ਹੀ ਜਿਹੀ ਪੋਜ਼ੀਟਿਵਿਟੀ ਲੈ ਕੇ ਆਉਣਾ ਚਾਹੁੰਦਾ, ਤਾਂ ਕਿ ਲੋਕ ਜਿਹੜੇ ਇਸ ਬਿਮਾਰੀ ਤੋਂ ਡਰਨ ਨਾ, ਬਲਕਿ ਇਸ ਬਿਮਾਰੀ ਨਾਲ ਲੜਨ। ਇਸ ਕਰਕੇ ਮੈਂ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਕੋਈ ਠੀਕ ਹੋਏ ਆ ਇਸ ਬਿਮਾਰੀ ਤੋਂ, ਜਿਹੜੇ ਹਸਪਤਾਲਾਂ ਤੋਂ ਵਾਪਸ ਆਏ ਆ, ਜੰਗ ਲੜ ਕੇ, ਇਸ ਕਰੋਨਾ ਨਾਲ ਜੰਗ ਲੜ ਕੇ ਵਾਪਸ ਆਏ ਆ, ਉਹ ਆਪਣੀ ਵੀਡੀਓ, ਆਪਣੇ ਐਕਸਪੀਰੀਅੰਸ ਜਿਹੜੇ ਮੈਨੂੰ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ, ਆਪਣੇ ਆਪ ਵੀਡੀਓ ਬਣਾ ਕੇ ਮੈਨੂੰ ਸ਼ੇਅਰ ਕਰਨ, ਤਾਂ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੀ ਵੀਡੀਓ ਦਿਖਾ ਕੇ ਲੋਕਾਂ ਨੂੰ ਮੋਟੀਵੇਟ ਕਰਨਾ ਚਾਹੁੰਦਾ ਜੀ। ਤੇ ਮੇਰੀ ਇਹ ਛੋਟੀ ਜਿਹੀ ਅਪੀਲ ਆ ਜੀ, ਤੇ ਮੰਨੋ ਤਾਂ ਧੰਨਵਾਦ ਆ ਜੀ ਤੁਹਾਡਾ ਬਹੁਤ ਬਹੁਤ, ਤਾਂ ਕਿ ਲੋਕ ਤੁਹਾਡੇ ਐਕਸਪੀਰੀਅੰਸ ਨੂੰ ਦੇਖ ਕੇ ਕਰੋਨਾ ਨਾਲ ਲੜ ਸਕਣ। Thank you, ਧੰਨਵਾਦ।